ਬਈ ਆਹ ਵੀਡੀਓ ਦੇਖੋ ਇੱਕ ਵਾਰ।
ਤੇ ਰਸਤੇ 'ਚ ਆਉਂਦੇ ਆਉਂਦੇ ਆ ਦੇਖੋ ਵੀ ਕੁੜੀ ਦਾ ਹਨਾ ਕੀ ਹਾਲ ਆ, ਬਿਲਕੁਲ ਇਹ 'ਚ ਉਹ ਹੋਇਆ ਪਹਿਲਾਂ ਚੱਲੀ ਚੱਲੀ ਇੱਧਰ ਨੂੰ ਆ ਗਈ ਹੁਣ। ਤੇ ਮੈਨੂੰ ਲੱਗਦਾ ਕੁੜੀ ਆ ਸੈੱਟ ਐ ਨਾ ਨਸ਼ੇ ਵਿੱਚ। ਚੱਲ ਚੱਲ, ਖਿੱਚ ਖਿੱਚ ਗੱਡੀ।
ਇਹ ਵੀਡੀਓ amritsar ਦੀ ਦੱਸੀ ਜਾ ਰਹੀ ਆ। ਜਿਹੜਾ ਨਸ਼ਾ ਕੁੜੀ ਨੇ ਕੀਤਾ ਹੋਇਆ, ਇਹਨੂੰ ਜ਼ੋਂਬੀ ਡਰੱਗ ਕਹਿੰਦੇ ਆਗੇ। ਇਹ ਪਹਿਲਾਂ ਤਾਂ ਅਮਰੀਕਾ ਤੇ ਯੂਕੇ ਵਰਗੇ ਦੇਸ਼ਾਂ 'ਚ ਹੁੰਦਾ ਸੀ, ਪਰ ਅੱਜ ਕੱਲ੍ਹ ਮਤਲਬ ਆਪਣੇ punjab 'ਚ ਵੀ ਆ ਗਿਆ। ਤੁਸੀਂ ਲਾ ਲਓ ਹਿਸਾਬ ਵੀ ਨਸ਼ੇ ਦੇ ਹਾਲਾਤ ਕਿੱਥੇ ਤੱਕ ਜਾ ਰਹੇ ਆ। ਹਲੇ ਤੱਕ ਪਰ ਕੋਈ ਮਤਲਬ ਸਪਸ਼ਟ ਗੱਲ ਨਹੀਂ ਆਈ ਸਾਹਮਣੇ ਵੀ ਇਹਨੇ ਕਿਹੜਾ ਨਸ਼ਾ ਕੀਤਾ ਹੋਇਆ ਸੀ, ਪਰ ਜੇ ਕੋਈ ਵੀ ਨਸ਼ਾ ਕੀਤਾ ਹੋਇਆ ਸੀ, ਪਤਾ ਲੱਗ ਰਿਹਾ ਵੀ ਇਹ ਨਸ਼ੇ 'ਚ ਪੂਰੀ ਸੈੱਟ ਐਨ ਕੁੜੀ। ਉਮਰ ਤੁਸੀਂ ਦੇਖ ਲਓ ਇਹਦੀ, ਵੱਧੋ ਵੱਧ ਮੈਂ ਕਹਿਣਾ 25 ਸਾਲ ਦੀ ਉਮਰ ਦੀ ਇਹ ਕੁੜੀ ਨਹੀਂ ਹੋਣੀ। ਹਲੇ ਤਾਂ ਇਹਦੀ ਵੀਡੀਓ ਸਾਹਮਣੇ ਆ ਗਈ ਨੈੱਟ ਤੇ। ਬਾਕੀ ਬਥੇਰੀਆਂ ਕੁੜੀਆਂ ਮੁੰਡੇ ਨੇ ਜਿਹੜੇ ਮਤਲਬ ਆਪਣੇ ਘਰਾਂ 'ਚ ਜਾਂ ਕਿਤੇ ਵੀ ਨੇੜੇ ਤੇੜੇ ਜਾ ਕੇ ਨਸ਼ਾ ਕਰਕੇ ਪਏ ਰਹਿੰਦੇ ਆ, ਉਹਨਾਂ ਦੀ ਵੀਡੀਓ ਨਹੀਂ ਬਣਦੀ। ਇਹਦੀ ਕੱਲੀ ਦੀ ਹਲੇ ਵੀਡੀਓ ਸਾਹਮਣੇ ਆਈ ਆ ਵੀ ਤੁਸੀਂ ਪਰ ਲਾ ਲਓ ਹਿਸਾਬ ਵੀ punjab ਦਾ ਯੂਥ ਜਾ ਕਿੱਧਰ ਨੂੰ ਰਿਹਾਗਾ। ਮੇਰੀ ਬੇਨਤੀ ਆ ਵੀ ਕੱਲੀਆਂ ਸਰਕਾਰਾਂ ਨੂੰ ਨਾ ਦੋਸ਼ ਦਿੰਦੇ ਰਿਹਾ ਕਰੋ। ਭਗਵੰਤ ਮਾਨ ਸਰਕਾਰ, ਜਿੱਥੇ ਤੱਕ ਮੇਰੀ ਸੋਚ ਆ, ਮੈਨੂੰ ਲੱਗ ਰਿਹਾ ਵੀ ਭਗਵੰਤ ਮਾਨ ਸਰਕਾਰ ਆਪਦੇ ਕੰਨੀਓ ਕੰਮ ਕਰ ਰਹੀ ਆ। ਬਹੁਤ ਡਰੱਗ ਡੀਲਰ ਫੜੇ ਵੀ ਗਏ ਨੇ ਤੇ ਉਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕਰ ਰਹੇ ਆ। ਮਤਲਬ ਪੂਰਾ ਸਟ੍ਰਿਕਟ ਐਕਸ਼ਨ ਲਏ ਜਾ ਰਹੇ ਆ ਨਸ਼ੇ ਦੇ ਖਿਲਾਫ। ਪਰ ਇਹ ਨਹੀਂ ਹੈਗਾ ਵੀ ਆਪਾਂ ਇਕੱਲੀ ਸਾਰੀ ਡੋਰ ਆਪਣੀ ਉਹਨਾਂ ਦੇ ਸਰਕਾਰ ਦੇ ਸਿਰ ਤੇ ਛੱਡ ਦਈਏ। ਆਪਾਂ ਨੂੰ ਆਪਦੇ ਕੰਨੀਓ ਐਕਸ਼ਨ ਲੈਣੇ ਪੈਣਗੇ, ਕਿਉਂਕਿ ਇਕੱਲਾ ਮਤਲਬ ਜਿਹੜਾ ਜਿਹਦੇ ਹੱਥ ਪਾਵਰ ਆ ਗਈ, ਉਹ ਕਿੰਨੇ ਕੁ ਬੰਦਿਆਂ ਦਾ ਨਸ਼ਾ ਛਡਾ ਦੂਗਾ। ਆਪਣੇ ਪਰਿਵਾਰ 'ਚ ਜੇ ਕੋਈ ਇੱਕ ਬੰਦਾ ਨਸ਼ਾ ਕਰਨ ਲੱਗ ਜਾਂਦਾ, ਆਪਾਂ ਤੋਂ ਸਾਰੇ ਪਰਿਵਾਰ ਤੋਂ ਉਹ ਬੰਦੇ ਦਾ ਨਸ਼ਾ ਨਹੀਂ ਛਡਾਇਆ ਜਾਂਦਾ। ਆਪਾਂ ਨੂੰ ਐਂ ਹੁੰਦਾ ਵੀ ਸਰਕਾਰ ਬੰਦ ਕਰੇ। ਜੇ ਸਰਕਾਰ ਨੇ ਬਿਲਕੁਲ ਇੱਕੋ ਲਖਤ ਵੀ ਬੰਦ ਕਰਤਾ, ਫਿਰ ਮੈਨੂੰ ਲੱਗਦਾ ਮੁੰਡੇ ਨਸ਼ੇ ਤੋਂ ਬਿਨਾਂ ਮਰਨ ਲੱਗ ਜਾਣਗੇ। ਤਾਂ ਇਹ ਗੱਲ ਤੁਹਾਨੂੰ ਸਮਝਣੀ ਪਊਗੀ ਵੀ ਨਸ਼ਾ ਇੱਕੋ ਲਖਤ ਤਾਂ ਬੰਦ ਹੋ ਨਹੀਂ ਸਕਦਾ। ਹੌਲੀ ਹੌਲੀ ਸਰਕਾਰ ਆਪਦੇ ਕੰਨੀਓ ਪੂਰੀ ਮਤਲਬ ਕੋਸ਼ਿਸ਼ ਕਰ ਰਹੀ ਆ। ਆਪਾਂ ਨੂੰ ਵੀ ਮਤਲਬ ਜਿਹੜਾ ਵੀ ਆਪਣਾ ਕੋਈ ਦੋਸਤ ਮਿੱਤਰ ਜਾਂ ਕਿਸੇ ਦਾ ਵੀ ਰਿਸ਼ਤੇਦਾਰ ਨਸ਼ਾ ਪੱਤਾ ਕਰਦਾਗਾ, ਉਹਨੂੰ ਸਮਝਾਓ ਬਹਿ ਕੇ ਵੀ ਉਹਨੂੰ ਨਸ਼ੇ ਤੋਂ ਬੰਦ ਕਰਾਓ, ਕਿਵੇਂ ਨਾ ਕਿਵੇਂ ਉਹਦਾ ਨਸ਼ਾ ਛਡਾਓ, ਕੁਛ ਹੋ ਜੇ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਜ਼ਹਿਰ ਆ ਗਈ ਜਿਹੜੀ ਰੋਜ਼ ਦਿਨੋਂ ਦਿਨ ਹੌਲੀ ਹੌਲੀ ਤੁਹਾਨੂੰ ਕਦੇ ਨਾ ਕਦੇ ਇਹ ਲੈ ਕੇ ਡੁੱਬੂਗੀ। ਜਿਵੇਂ ਕਿ ਵੀਡੀਓ ਦੇਖੀ ਆ ਕਿ 20-22 ਸਾਲ ਦੀ ਕੁੜੀ ਆ, amritsar ਜਿਹੜਾ ਕਿ ਗੁਰੂ ਕੀ ਨਗਰੀ ਦੇ ਉਹ ਕਿਹਾ ਜਾਂਦਾ ਸ਼ਹਿਰ, ਇੱਥੇ ਵੀ ਇੰਨਾ ਨਸ਼ਾ ਵੱਧ ਚੁੱਕਿਆ। ਬਾਕੀ ਫਿਰ ਮਿਲਦਾ ਤਾਂ ਮਤਲਬ ਇਹ ਆਮ ਹੀ ਹੈਗਾ ਨਸ਼ਾ ਅੱਜ ਕੱਲ੍ਹ। ਤਾਂ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਵੀ ਤੁਹਾਡਾ ਦੋਸਤ ਮਿੱਤਰ ਨਸ਼ਾ ਪੱਤਾ ਕਰਦਾ, ਉਹਦਾ ਨਸ਼ਾ ਛਡਾਓ। ਧੰਨਵਾਦ।